ਇਹ ਸਿਓਂਕ ਜਿਹੜੀ ਆ ਨਾ ਜੀ, ਇਹ ਜ਼ਿਮੀਂਦਾਰ ਦਾ ਸਾਰਿਆਂ ਨਾਲੋਂ ਵੱਡਾ ਮਿੱਤਰ ਆ।
ਹੂੰ।
ਕੋਈ ਵੀ ਧਰਤੀ ਦੇ ਉੱਤੇ ਐਸੀ ਫੈਕਟਰੀ ਨਹੀਂ ਗੀ ਜਿਹੜੀ ਇਸ ਮਲਚ ਨੂੰ, ਇਸ ਜਿਹੜੀ ਆ ਡਰਾਈ ਮੈਟਰ ਨੂੰ ਦੁਬਾਰਾ ਇੱਕ ਬਹੁਤ ਜ਼ਬਰਦਸਤ ਮਿੱਟੀ ਦੇ ਵਿੱਚ ਕਨਵਰਟ ਕਰ ਦੇ। ਅਤੇ ਆਹ ਤੁਸੀਂ ਵੇਖੋ ਜੀ, ਆਹ ਸਿਓਂਕ ਦਾ ਖਾਧਾ ਹੋਇਆ ਜਿਹੜਾ ਗੂਣਾ ਆ, ਇਹ ਸਰ੍ਹੋਂ ਦਾ ਗੂਣਾ ਆ ਜੀ।
ਹੂੰ
ਅਤੇ ਆਹ ਇਹਨੇ ਆਉਣ ਵਾਲੇ ਦੋਹਾਂ ਮਹੀਨਿਆਂ ਦੇ ਵਿੱਚ ਜਿਹੜਾ ਤੁਹਾਨੂੰ ਇੱਥੇ ਗੂਣਾ ਵੇਖ ਰਿਹਾ, ਪਰਾਂ ਆਪਾਂ ਵੱਡੇ ਦਰਖਤਾਂ ਦੇ ਥੱਲੇ ਸੀਗਾ, ਇਹ ਸਾਰਾ ਮਿੱਟੀ ਬਣ ਜਾਣਾ।
ਹੂੰ ਮਿੱਟੀ ਹੋ ਜਾਣਾ। ਹੂੰ
ਔਰ ਇਹ ਮਿੱਟੀ ਜਿਹੜੀ ਆ ਉਹ ਇਸ ਪਲਾਂਟ ਦਾ ਮੇਨ ਫੂਡ ਆ।
ਹੂੰ
ਯਾਨੀ ਜੇ ਐਡੀ ਵੱਡੀ ਵੀ ਕੋਈ ਪੇਡੀ ਹੋਵੇ ਅਤੇ ਉਹ ਧਰਤੀ ਦੇ ਉੱਤੇ ਪਈ ਹੋਵੇ, ਜੇ ਮੰਨ ਲਓ ਸਾਰੀ ਦੀ ਸਾਰੀ ਜਿੰਨੀ ਵੀ ਲੱਕੜ ਪਈ ਰਵੇ, ਇਹ ਪੁਰਾਣਾ ਜਿਹੜਾ ਮਲਚ, ਜਿਹੜਾ ਡਰਾਈ ਮੈਟਰ ਆ, ਉਹ ਜਿਹੜਾ ਖੇਤਾਂ ਦੇ ਵਿੱਚ ਵੇਸਟ ਆ, ਜੇ ਉਹ ਐਵੇਂ ਪਿਆ ਰਵੇ ਤਾਂ ਕਿੰਨੀ ਫੰਗਸ ਫੈਲ ਜੇ।
ਹੂੰ ਹੂੰ
ਤਾਂ ਕੁਦਰਤ ਨੇ ਇਹ ਚੀਜ਼ ਡਿਵੈਲਪ ਕੀਤੀ ਆ ਵੀ ਜਿਹੜੀ ਸਿਓਂਕ ਆ ਇਹ ਸਾਰੀ ਨੂੰ ਦੁਬਾਰਾ ਐਡੀ ਦਿਨ ਰਾਤ ਕੰਮ ਕਰ ਰਹੀ ਆ।
ਹੂੰ
ਇਹ ਉਹ ਸਾਰੇ ਡਰਾਈ ਚੀਜ਼ ਨੂੰ ਦੁਬਾਰਾ, ਤੁਸੀਂ ਵੇਖੋ ਜੀ ਸਿਓਂਕ ਦੀ ਵਿਸਟਾ ਆ, ਉਹਦੀ ਕੋਈ ਸਮੈਲ ਆ?
ਹੂੰ ਹੂੰ
ਆਪਾਂ ਨੂੰ ਉਹ ਵੇਖਣ 'ਚ ਵੀ ਨਜ਼ਰ ਆਊਗੀ ਵੀ ਇਹ ਮਿੱਟੀ ਆ।
ਹੂੰ
ਸਿਓਂਕ ਦੀ ਡਿਊਟੀ ਆ ਵੀ ਉਹਨੇ ਸੁੱਕੀ ਹੋਈ ਲੱਕੜ ਨੂੰ ਦੁਬਾਰਾ ਕਨਵਰਟ ਕਰਤਾ ਮਿੱਟੀ 'ਚ, ਤਾਂ ਉਹ ਮਿੱਟੀ ਜਿਹੜੀ ਆ ਉਹ ਪਲਾਂਟ ਫੂਡ ਆ।
ਹੂੰ ਹੂੰ ਬਿਲਕੁਲ।
ਸੋ ਇਹ ਗੱਲ ਬੜੀ ਸਮਝਣ ਦੀ ਲੋੜ ਆ ਜੀ।
ਹੂੰ ਕਈ ਇੱਕ ਬਈ ਹੋਰ ਮੇਰੇ ਦਿਮਾਗ ਦੇ ਵਿੱਚ ਜਿਹੜੀ ਗੱਲ ਹੈ, ਜਿਵੇਂ ਤੁਸੀਂ ਕਈ ਵਾਰੀ ਦੱਸਿਆ ਵੀ ਤੁਹਾਡੇ ਨਾਲ ਜੁੜੇ ਹੋਏ ਹੈ ਜਿਹੜੇ ਤੁਹਾਡੇ ਗਾਹਕ ਹੈ ਇਹਨਾਂ ਚੀਜ਼ਾਂ ਨੂੰ ਖਰੀਦਣ ਲਈ ਜੁੜੇ ਹੋਏ ਆ, ਜਾਂ ਪਹਿਲਾਂ ਸ਼ੁਰੂ ਦੇ ਵਿੱਚ ਸਮੱਸਿਆਵਾਂ ਤੁਹਾਨੂੰ ਆਈਆਂ ਵੇਚਣ ਦੀਆਂ, ਕਿਉਂਕਿ ਆ ਪੈਦਾ ਕਰਨ ਤੋਂ ਬਾਅਦ ਜ਼ਿਆਦਾਤਰ ਆਪਣੇ ਦਿਮਾਗ ਦੇ ਵਿੱਚ ਜਿਹੜੀ ਗੱਲ ਆਉਂਦੀ ਹੈ ਉਹ ਵੇਚਣ ਦੀ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਉਹ ਤੁਸੀਂ ਮੈਨੂੰ ਸਾਰਾ ਇਹ ਦੱਸੋ ਵੀ ਜਿੰਨਾ ਤੁਸੀਂ organic ਸਮਾਨ ਪੈਦਾ ਕਰ ਲੈਂਦੇ ਹੋ ਉਹਨੂੰ ਸ਼ੁਰੂ ਤੋਂ ਲੈ ਕੇ, ਜਾਂ ਜੇ ਕੋਈ ਨਵਾਂ ਕਰਦਾ ਤਾਂ ਉਹਨੂੰ ਕੀ ਵਿਉਂਤਬੰਦੀ ਕਰਨੀ ਚਾਹੀਦੀ ਹੈ ਵੇਚਣ ਦੀ?
ਹਾਂਜੀ। ਦੇਖੋ ਜੀ, ਜਿਵੇਂ ਕੋਈ ਵੀ ਆਪਣਾ ਵੀਰ ਭਰਾ ਜੇ organic ਕੰਮ ਸ਼ੁਰੂ ਕਰਦਾ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਉਹਨੂੰ ਪ੍ਰਚਾਰ ਕਰਨਾ ਚਾਹੀਦਾ ਆ।
ਹੂੰ ਹੂੰ
ਆਪਦੇ ਜਿਹੜੇ ਨਜ਼ਦੀਕ ਵਾਲੇ ਭੈਣ ਭਰਾ ਆ ਜਿਹੜੇ ਖੇਤੀ ਨਹੀਂ ਕਰ ਰਹੇ, ਉਹਨਾਂ ਨੂੰ ਦੱਸੋ ਵੀ ਭਾਈ ਐਤਕੀ ਜਿਹੜੀ ਮੈਂ ਦਾਲ ਬੀਜ ਰਿਹਾ ਜਾਂ ਮੈਂ ਕਣਕ ਬੀਜ ਰਿਹਾ, ਉਹਦੇ 'ਚ ਮੈਂ ਕੁਛ ਨਹੀਂ ਪਾਉਣਾ ਅਤੇ ਤੁਸੀਂ ਇਹ ਖਰੀਦ ਲਓਗੇ।
ਹੂੰ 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 ਹੂੰ
ਕਿਉਂਕਿ ਸਾਡੀ ਆਪਦੀ ਜਿਹੜੀ ਆ ਕਹਾਣੀ ਇੱਥੋਂ ਸ਼ੁਰੂ ਹੁੰਦੀ ਆ।
ਹੂੰ
ਸਾਡੇ ਨਾਲ ਜਿੰਨੇ ਵੀ ਸਾਡਾ ਜਿਹੜਾ ਇਹ ਇੱਕ ਕਾਫਲਾ ਆ, ਉਹ Punjab ਪਬਲਿਕ ਸਕੂਲ ਨਾਭਾ, ਅਸੀਂ ਉੱਥੋਂ ਪਾਸ ਆਊਟ ਹੋਏ ਹਾਂ ਤਿੰਨੇ ਭਰਾ।
ਹੂੰ ਹੂੰ
ਸਾਡੇ ਹੀ ਜਿਹੜੇ ਨਾਲ ਪੜ੍ਹੇ ਹੋਏ ਸਾਡੇ ਮਿੱਤਰ ਸੀਗੇ, ਉਹਨਾਂ ਨੇ ਇਹ ਗੱਲ ਗੱਲਾਂ 'ਚੋਂ ਗੱਲ ਹੋਈ ਸੀਗੀ ਵੀ ਯਾਰ ਕਣਕ ਨਹੀਂ ਮਿਲਦੀ, ਤਾਂ ਆਪਾਂ ਐਵੇਂ ਹੀ ਕਹਿ ਤਾ ਵੀ ਯਾਰ ਅਸੀਂ ਪੈਦਾ ਕਰ ਦਿੰਦੇ ਹਾਂ, ਤੁਸੀਂ ਖਰੀਦਣ ਵਾਲੇ ਬਣੋ।
ਹੂੰ ਹੂੰ
ਠੀਕ ਆ। ਸੋ ਇਹ ਗੱਲ ਐਵੇਂ ਵੱਧ ਗਈ ਗਾ। ਉਹ ਕਹਿੰਦੇ ਯਾਰ ਵੀ ਠੀਕ ਆ ਵੀ ਅਸੀਂ ਖਰੀਦ ਲਾਂਗੇ ਤੇ ਤੁਸੀਂ ਜੋ ਤੁਹਾਡਾ ਮਤਲਬ ਆਪਾਂ ਜਿਹੜਾ ਮਾਰਕੀਟ ਵੈਲਿਊ ਹੁੰਦੀ ਆ ਉਸ ਸਮੇਂ ਦੀ, ਹੈਨਾ, ਵੀ ਜਿਵੇਂ ਅੱਜ ਕਣਕ ਦਾ ਰੇਟ ਇੱਕੀ ਬਾਈ ਰੁਪਈਏ ਆ, ਆਪਣਾ ਜਿੰਨਾ ਝਾੜ ਨਿਕਲੂਗਾ ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਆਮ ਜਿਹੜਾ ਕੈਮੀਕਲ ਖੇਤੀ ਜਿਹੜਾ ਕਰ ਰਿਹਾ ਉਹਦਾ ਇੰਨਾ ਝਾੜ ਆ, ਸਾਡਾ ਇੰਨਾ ਨਿਕਲਿਆ ਤੇ ਆਹ ਰੇਟ ਆ।
ਹੂੰ
ਔਰ ਅੱਜ ਵੀ ਅਸੀਂ ਰੇਟ ਐਵੇਂ ਹੀ ਡਿਸਾਈਡ ਕਰਦੇ ਆ।
ਹੂੰ
ਜੇ ਸਾਡਾ ਝਾੜ ਵੱਧ ਗਿਆ ਤਾਂ ਉਹਦੀ ਕੋਈ ਪੰਜ ਰੁਪਈਏ ਦਸ ਰੁਪਈਏ ਘਟਾਉਣਾ ਤੇ ਘਟਾਤਾ। ਜੇ ਝਾੜ ਥੋੜਾ ਹੋਇਆ ਤੇ ਜਿਹੜੇ ਬੰਦੇ ਤੁਹਾਡੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਆ ਵੀ ਯਾਰ ਜਿਹੜੀ ਚੀਜ਼ ਦੇ ਰਹੇ ਆ ਉਹ ਹੰਡਰਡ ਪਰਸੈਂਟ ਉਹ ਜੋ ਇਹ ਕਹਿ ਰਹੇ ਆ ਉਹੀ ਆ, ਤੇ ਉਹਦਾ ਰੇਟ ਵੀ ਇਹਨਾਂ ਨੇ ਉਸੇ ਹਿਸਾਬ ਨਾਲ ਹੀ ਸੈੱਟ ਕੀਤਾ ਹੋਇਆ ਮਾਰਕੀਟ ਵੈਲਿਊ ਦੇ ਹਿਸਾਬ ਨਾਲ। ਤਾਂ ਕਰਕੇ ਉਹ ਬੰਦੇ ਜਿਹੜੇ ਆ ਸ਼ੁਰੂ 'ਚ ਦਿੱਕਤਾਂ ਜ਼ਰੂਰ ਆਈਆਂ, ਪਰ ਉਹ ਹੌਲੀ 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 ਜਿਹੜਾ ਇੱਕ ਚੀਜ਼ ਬਣਦੀ ਗਈ। ਜਿਵੇਂ Punjab 'ਚ ਛੋਲੇ ਨਹੀਂ ਹੁੰਦੇ, ਬਠਿੰਡੇ ਤਾਂ ਹੀ ਹੁੰਦੇ ਸੀ, ਹੁਣ ਉਹ ਹਟ ਗਏ।
ਹੂੰ ਹੂੰ
ਠੀਕ ਆ ਜੀ, ਸਰੋਂ ਨਹੀਂ ਹੋ ਰਹੀ ਹੁਣ, ਤੇ ਹੁਣ ਸਾਡੇ ਕੋਲੇ ਛੋਲੇ ਵੀ ਆ, ਸਰੋਂ ਵੀ ਆ। ਉਹ ਗੱਲ ਹੌਲੀ ਹੌਲੀ ਗਾਂਹ ਤੁਰਦੀ ਗਈ। ਕਣਕ ਤੋਂ ਸ਼ੁਰੂ ਹੋਈ ਸੀਗੀ, ਚੀਜ਼ਾਂ ਐਡ ਆਨ ਹੁੰਦੀਆਂ ਗਈਆਂ ਤੇ ਅਸੀਂ ਉਹਨੂੰ ਸਮੇਂ ਨੂੰ ਵੇਖ ਕੇ ਅਸੀਂ ਵੀ ਉਹਨਾਂ ਚੀਜ਼ਾਂ ਨੂੰ ਐਡ ਆਨ ਕਰਨ ਲੱਗ ਗਏ। ਦਾਲਾਂ ਸਾਰੀਆਂ ਇੱਥੇ ਹੁੰਦੀਆਂ ਜੀ ਤੇ ਦਾਲਾਂ ਐਡ ਆਨ ਹੋ ਗਈਆਂ।
ਹੂੰ
ਹੁਣ ਆ ਮਲਚ ਦੀ ਗੱਲ ਚੱਲੀ ਸੀ, ਆਪਾਂ ਪਿੱਛੇ ਉਹ ਛੋਟੇ ਬੂਟਿਆਂ ਥੱਲੇ ਪੈ ਰਹੀ ਸੀ ਜੀ।
ਹੂੰ, ਇੱਧਰ ਆ ਜਾ ਵਰਿੰਦਰ। ਹੂੰ
ਹੁਣ ਵੱਡੇ ਭਾਈ ਸਾਹਿਬ ਲੱਗੇ ਹੋਏ ਜੀ ਇੱਥੇ ਵੇਖੋ ਤੇ ਆਪਦੀ ਡਿਊਟੀ ਤੇ, ਤੇ ਆ ਸਾਰਾ ਜਿਹੜਾ ਇੱਥੇ ਗੋਡੀ ਕਰਨ ਤੋਂ ਬਾਅਦ।
ਕਮਾਲ ਹੈ। ਇਹ ਬਈ ਉਹਦੀ ਸਰੋਂ ਦੀ ਹੈ?
ਇਹ ਸਰੋਂ ਦੀ।
ਅੱਛਾ, ਮੈਂ ਤਾਂ ਮੈਨੂੰ ਤਾਂ ਇਹ ਸੀਗਾ ਵੀ ਵੱਡੇ ਬੂਟਿਆਂ ਦੇ ਅ, ਜਿਹੜੇ ਹੈਗੇ ਆ ਜ਼ਰੂਰਤ ਨਹੀਂ ਪੈਂਦੀ ਹੋਣੀ ਇੰਨੀ, ਪਰ ਤੁਸੀਂ ਤਾਂ ਵੱਡੇ ਬੂਟਿਆਂ 'ਚ ਵੀ ਮਲਚਿੰਗ ਕਰਦੇ ਹੋ, ਵਧੀਆ ਗੱਲ ਹੈ।
ਵੱਡੇ ਬੂਟਿਆਂ 'ਚ ਵੀ ਜ਼ਰੂਰੀ ਆ। ਇੱਕ ਤੇ ਇਹਦੇ 'ਚ ਥੱਲੇ ਜਿਵੇਂ ਕਚਰਾ ਨਹੀਂ ਹੋਣਾ, ਜਿੰਨੀ ਮੰਨ ਲਓ ਕੋਈ ਘਾਹ ਘੱਟ ਉੱਗਣਾ।
ਹੂੰ
ਦੂਸਰਾ ਇਹਨੇ ਲੰਮੇ ਟਾਈਮ ਤਾਈਂ ਫਿਰ ਵੱਤਰ ਰੱਖਣਾ।
ਹੂੰ ਤੇ ਤੁਸੀਂ ਪਾਣੀ ਇਹਦੇ 'ਚ ਡ- ਉਦੋਂ ਤੁਪਕੇ ਵਾਲਾ ਤਾਂ ਲਾਇਆ ਨਹੀਂ ਹੋਇਆ? ਫਿਰ ਉਹਨੂੰ?
ਨਹੀਂ, ਤੁਪਕੇ ਵਾਲਾ ਨਹੀਂ ਲਾਇਆ, ਫਲੱਡ ਇਰੀਗੇਸ਼ਨ ਹੀ ਕਰਦੇ ਆ। ਪਰ ਫਲੱਡ ਇਰੀਗੇਸ਼ਨ ਜਿਵੇਂ ਆਮ ਜਿਹੜਾ ਬੰਦਾ ਜਿੱਥੇ ਮੰਨ ਲਓ ਦਸਾਂ ਪੰਦਰਾਂ ਦਿਨਾਂ ਤੋਂ ਬੂਟਾ ਡਿਮਾਂਡ ਕਰਨ ਲੱਗ ਜੂਗਾ ਪਾਣੀ, ਇੱਥੇ ਉਹੀ ਚੀਜ਼ ਜਿਹੜੀ ਆ ਉਹ ਕੋਈ ਪੱਚੀ ਤੋਂ ਅਠਾਈ ਦਿਨ ਨਿਕਲ ਜਾਣੇ ਆ।
ਹੂੰ ਹੂੰ ਬਾਕੀ ਜਿਹੜੀ ਆਹ ਤੁਸੀਂ ਮਲਚਿੰਗ ਕਰਦੇ ਇਹਦੇ ਨਾਲ ਸੈੱਲ ਬਣੀ ਰਹਿੰਦੀ ਹੈ।
ਇਹਦੇ ਨਾਲ ਸ- ਸਿੱਲ ਬਣੀ ਰਹਿਣੀ ਹੈ ਤੇ ਬੂਟੇ ਦੀ ਰਿਕੁਆਇਰਮੈਂਟ ਪਾਣੀ ਦੀ ਆਟੋਮੈਟਿਕਲੀ ਘੱਟ ਰਹਿਣੀ ਹੈ।
ਹੂੰ, ਸਹੀ ਹੈ। ਤੇ ਆ ਵਿਚਾਲੇ ਬੂਟਾ ਤੁਸੀਂ ਕਿਵੇਂ ਲਾਇਆ ਬਾਅਦ ਦੇ ਵਿੱਚ?
ਇਹ ਬੂਟੇ ਜਿਹੜੇ ਸੀਗੇ ਵੀ ਕੁਛ ਨਾ ਇਤੋਂ ਜਿਵੇਂ ਇਹਨਾਂ ਨੂੰ ਲੇਟਰ ਔਨ ਆਪਾਂ ਆਹ ਬੂਟੇ ਕੱਢਣੇ ਆ, ਇਹਨਾਂ ਦੀ ਕੰਡੀਸ਼ਨ ਥੋੜ੍ਹੀ ਜ਼ਿਆਦਾ ਚੰਗੀ ਨਹੀਂ ਸੀਗੀ, ਉਹ ਗੈਪ ਫਿਲਿੰਗ ਪਹਿਲਾਂ ਹੋ ਜੂਗੀ, ਉਹ ਸਾਲ ਕੁ ਬਾਅਦ ਉਹਨਾਂ ਨੇ ਫਰੂਟਿੰਗ ਸਟੇਜ 'ਤੇ ਆ ਜਾਣਾ, ਉਦੋਂ ਇਹਨਾਂ ਨੂੰ ਕੱਢ ਦਿਆਂਗੇ।
ਹੂੰ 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 ਕਿਆ ਬਾਤ,
ਵੀ ਫਿਰ ਉਹ ਟਾਈਮ ਦੀ ਜਿਹੜੀ ਬਚਤ ਆ ਉਹ ਹੋਈ ਰਹਿਣੀ ਆ ਤੇ ਆਪਣੇ ਉਸੇ ਕੰਮ ਦੇ ਵਿੱਚ ਹੀ ਸਾਰਾ ਹੋ ਜਾਣਾ।
ਹੂੰ, ਕਿਆ ਬਾਤ ਹੈ। ਇਹ ਕਿੰਨੀ ਉਮਰ ਹੈ ਇਹਨਾਂ ਦੀ ਬੂਟਿਆਂ ਦੀ ਆ ਜਿਹੜੇ ਵੱਡੇ?
ਇਹ ਬੂਟਿਆਂ ਦੀ ਉਮਰ ਤੇ ਹੈਗੀ ਆ ਲਗਭਗ ਨੌ ਸਾਲ, ਪਰ ਇਹਨਾਂ ਦੇ ਥੋੜ੍ਹਾ ਜਿਹਾ ਜਿਵੇਂ ਪਹਿਲਾਂ ਆਪਾਂ ਇਹ ਜ਼ਮੀਨ ਬਾਅਦ 'ਚ ਖਰੀਦੀ ਹੋਈ ਸੀਗੀ ਅਤੇ ਇਹਦੇ 'ਚ ਪਹਿਲਾਂ ਦੋ ਕੁ ਸਾਲ ਨਾ ਜਿਵੇਂ ਕੇਅਰ ਨਹੀਂ ਹੋਈ, ਜਿਨ੍ਹਾਂ ਨੇ ਦੇਣੀ ਸੀ ਉਹ ਉਵੇਂ ਪਈ ਰਹੀ ਅਤੇ ਆਪਾਂ ਜਿਵੇਂ ਜ- ਜਦੋਂ ਲਈ ਆ ਉਸ ਤੋਂ ਬਾਅਦ ਫਿਰ ਉਹ ਇੱਕੋ ਦਮ ਆਹ ਨਾਲ ਦੇ ਬੂਟੇ ਪਰਲੇ ਪਾਸੇ ਉਹਨਾਂ ਦੇ ਲੱਗੇ ਹੋਏ ਆ, ਉਹਨਾਂ ਦਾ ਅਤੇ ਇਹਨਾਂ ਦਾ ਅੰਤਰ ਵੇਖੋ।
ਅੱਛਾ। ਹੂੰ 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 ਸਹੀ ਗੱਲ ਆ।
ਕੁਛ ਜਿਹੜੇ ਹੁਣ ਆਪਾਂ ਮੰਨ ਲਓ ਸਟਾਰਟਿੰਗ ਸਟੇਜ 'ਤੇ ਹੀ ਆਪਦੇ ਹਿਸਾਬ ਨਾਲ ਤਿਆਰ ਕੀਤੇ ਪਲਾਂਟਸ, ਉਹ ਉਹਨਾਂ ਨੇ ਅਡੋਪਟ ਕਰ ਲਿਆ ਆਪਣੇ ਸਿਸਟਮ ਨੂੰ ਸਾਰੇ ਨੂੰ।
ਹੂੰ ਹੂੰ ਹੂੰ
ਇਹਨੂੰ ਸਾਨੂੰ ਕੋਈ ਐਕਸਟਰਾ ਉੱਤੋਂ ਖਾਦ ਨਹੀਂ ਪੈਣੀ, ਜੋ ਕੁਛ ਆਪਾਂ ਆਪਦੇ ਆਪ ਸਰਵਾਈਵ ਕਰਨਾ।
ਹੂੰ। ਮਤਲਬ ਉਹ ਗਿੱਝ ਗਏ ਫਿਰ ਤੁਹਾਡੇ ਤੇ।
ਉਹ ਗਿੱਝ ਉਹ ਗਿੱਝ ਗਏ। ਜਿਵੇਂ ਹੁਣ ਆਪਣੇ ਦੂਜੇ ਪਾਸੇ ਬਾਗ ਹੈਗਾ, ਜੇ ਉੱਧਰ ਆਪਾਂ ਚੱਲੀਏ ਅਤੇ ਉਹ ਪਲਾਂਟਸ ਤੁਸੀਂ ਵੇਖ ਕੇ ਐਂ ਕਹਿ ਹੀ ਨਹੀਂ ਸਕਦੇ ਵੀ ਇਹ ਵੀ ਇੰਨੇ ਜ਼ਿਆਦਾ ਉਹਨਾਂ 'ਚ ਗਰੀਨਰੀ ਅਤੇ ਉਹ ਜਿਹੜੀ ਹੈਗੀ ਹੈ ਨਾ ਚੀਜ਼ ਵੀ ਜ਼ਿਆਦਾ ਆ ਐਜ਼ ਕੰਪੈਰੀਟਿਵਲੀ ਜਿਹੜੇ ਖਾਦ ਸਪਰੇਅ ਵਾਲੇ।
ਹਾਂ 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 ਹਾਂ। ਮਤਲਬ ਇਹਨਾਂ ਬੂ- ਬੂਟਿਆਂ ਨੂੰ ਪਹਿਲਾਂ ਦੂਸਰੀ ਖਾਦ ਖੁਰਾਕ ਵੱਧ ਮਿਲਦੀ ਹੋਊ, ਬਾਅਦ ਦੇ ਵਿੱਚ ਇਹਨਾਂ ਨੂੰ ਲੱਗਿਆ।
ਜਦੋਂ ਆਪਾਂ ਇਹਨੂੰ ਜਮਾਂ ਬੰਦ ਕਰਤਾ ਅਤੇ ਵਿਚਾਰੇ ਇੱਕ ਵਾਰੀ ਉਹ ਅਮਲੀ ਵਾਲੀ ਗੱਲ, ਜੇ ਅਮਲੀ ਦਾ ਇੱਕ ਵਾਰੀ ਤੁਸੀਂ ਨਸ਼ਾ ਰੋਕਤਾ ਤਾਂ ਉਹਨੇ ਮਰਨਾ ਹੀ ਆ।
ਹਾਂ, ਅਮਲੀ ਵਾਲੀ ਗੱਲ। ਮਰਨਾ ਹੀ ਹੈ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ।